america ਦੇ ਵਿੱਚ ਹੁਣ ਟਰੱਕ ਡਰਾਈਵਰ ਦੀ ਨੌਕਰੀ ਕਰਨਾ ਆਸਾਨ ਨਹੀਂ ਹੋਵੇਗਾ, ਕਿਉਂਕਿ ਹਜ਼ਾਰਾਂ ਲੱਖਾਂ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ america ਦੀ ਸਰਕਾਰ ਹੁਣ ਟਰੱਕ ਡਰਾਈਵਰਾਂ ਦੇ ਖਿਲਾਫ ਸਖਤ ਹੁੰਦੀ ਨਜ਼ਰ ਆ ਰਹੀ ਹੈ। ਤਾਂ ਪੰਜਾਬੀਆਂ ਸਮੇਤ ਇੱਕ ਸੌ ਤੀਹ ਦੇ ਕਰੀਬ ਵਿਅਕਤੀਆਂ ਨੂੰ america ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। america ਦੇ ਵਿੱਚ ਵਾਪਰ ਰਹੇ ਹਾਦਸਿਆਂ ਮਗਰੋਂ ਪ੍ਰਸ਼ਾਸਨ ਨੇ ਪ੍ਰਵਾਸੀਆਂ ਦੇ ਲਈ ਟਰੱਕ ਡਰਾਈਵਿੰਗ licence ਦੇ ਨਿਯਮ ਨੇ ਜਿਹੜੇ ਕਾਫੀ ਸਖਤ ਕਰ ਦਿੱਤੇ ਨੇ। ਤਾਂ ਹੁਣ ਸਿਰਫ ਗ੍ਰੀਨ ਕਾਰਡ ਹੋਲਡਰ ਜਾਂ ਫਿਰ ਅਮਰੀਕੀ ਨਾਗਰਿਕ ਹੀ ਹੈਵੀ ਡਿਊਟੀ ਡਰਾਈਵਿੰਗ licence ਹੈ ਜਿਹੜਾ ਬਣਵਾ ਸਕਦੇ ਨੇ। ਤਾਂ ਇਸੇ ਦੌਰਾਨ america ਵੱਲੋਂ ਵਰਕ ਪਰਮਿਟ ਵਾਲੇ ਟਰੱਕ ਡਰਾਈਵਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਮੁਹਿੰਮ ਦੇ ਦੌਰਾਨ ਇੱਕ ਸੌ ਤੀਹ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਘੱਟੋ ਘੱਟ ਅਠਾਈ ਜਿਹੜੇ ਨੇ ਉਹ ਪੰਜਾਬੀ ਦੱਸੇ ਜਾ ਰਹੇ ਨੇ। ਤਾਂ ਟਰੰਪ ਸਰਕਾਰ ਵੱਲੋਂ ਤਿਆਰ ਕੀਤਾ ਗਿਆ ਨਵਾਂ ਨਿਯਮ ਹੁਣ ਲਾਗੂ ਹੋ ਗਿਆ, ਜਿਸ ਤਹਿਤ ਗ੍ਰੀਨ ਕਾਰਡ ਜਾਂ ਫਿਰ ਯੂ ਐਸ ਸਿਟੀਜ਼ਨ ਹੋਣ ਬਿਨਾਂ ਕਮਰਸ਼ੀਅਲ ਡਰਾਈਵਿੰਗ licence ਨਹੀਂ ਮਿਲੇਗਾ। ਉੱਥੇ ਹੀ ਆਈ ਸੀ ਈ ਨੇ ਓਕਲਾਹੋਮਾ ਅਤੇ ਕੈਲੀਫੋਰਨੀਆ ਸਮੇਤ ਕਈ ਸੂਬਿਆਂ ਦੇ ਵਿੱਚ ਟਰੱਕ ਡਰਾਈਵਰਾਂ ਦੀ ਖਾਸ ਤੌਰ ਤੇ ਜਾਂਚ ਵੀ ਕੀਤੀ ਹੈ। ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓਜ਼ ਨੇ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਜਿੱਥੇ ਵਰਕ ਪਰਮਿਟ ਵਾਲੇ ਡਰਾਈਵਰਾਂ ਦੇ ਟਰੱਕ ਟੋ ਕਰਕੇ ਲਿਜਾਂਦੇ ਦਿਖਾਏ ਜਾ ਰਹੇ ਨੇ। ਤਾਂ ਓਕਲਾਹੋਮਾ ਦੇ ਗਵਰਨਰ ਕੈਵਿਨ ਸਟਿਟ ਨੇ ਆਖਿਆ ਕਿ ਹੈਵੀ ਵਹੀਕਲ ਨੂੰ ਅਣਜਾਣ ਹੱਥਾਂ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ, ਜੋ ਕਿ ਮਾਸੂਮ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾ ਸਕਦੇ ਨੇ। ਇਸ ਤੋਂ ਇਲਾਵਾ america ਦੇ ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਸਖਤੀ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ america ਦੇ ਵਿੱਚ ਦੋ ਲੱਖ ਦੇ ਕਰੀਬ ਟਰੱਕ ਡਰਾਈਵਰ ਕੱਚੇ ਨੇ ਅਤੇ ਇਹਨਾਂ ਦੇ ਵਿੱਚੋਂ ਹਜ਼ਾਰਾਂ ਪੰਜਾਬੀ ਨੌਜਵਾਨ ਨੇ। ਵੱਖ-ਵੱਖ ਮੀਡੀਆ ਰਿਪੋਰਟਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ america ਦੇ ਵਿੱਚ ਸਰਕਾਰ ਵੱਡੇ ਪੱਧਰ ਉੱਤੇ ਆ ਕੁਝ ਕੇਸਾਂ ਨੂੰ ਰੱਦ ਕਰਨ ਦੀ ਯੋਜਨਾ ਬਣਾ ਸਕਦੀ ਹੈ, ਜਿਸ ਕਾਰਨ ਲੱਖਾਂ ਪ੍ਰਵਾਸੀਆਂ ਦੇ ਲਈ ਹੋਰ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਦੱਸ ਦਈਏ ਕਿ america ਦੇ ਵਿੱਚ ਇੱਕ ਪ੍ਰਵਾਸੀ ਡਰਾਈਵਰ ਵੱਲੋਂ ਜੋ ਹਾਦਸਾ ਹੋਇਆ ਸੀ, ਕੁਝ ਲੋਕਾਂ ਦੀ ਜਾਨ ਚਲੇ ਗਈ। ਉਸ ਤੋਂ ਬਾਅਦ ਜਿੱਥੇ ਡਰਾਈਵਰ ਦੇ ਖਿਲਾਫ ਸਖਤੀ ਕੀਤੀ ਗਈ, ਉੱਥੇ ਹੀ america ਸਰਕਾਰ ਵੱਲੋਂ ਹੁਣ ਸਖਤ ਕਦਮ ਚੁੱਕੇ ਜਾ ਰਹੇ ਨੇ। ਖਾਸ ਕਰਕੇ punjab ਤੋਂ ਗਏ ਨੌਜਵਾਨਾਂ ਦੇ ਉੱਤੇ ਗਾਜ ਗਿਰ ਰਹੀ ਹੈ ਤੇ ਉਹਨਾਂ ਦੇ ਹੁਣ ਡਰਾਈਵਿੰਗ licence ਨੇ ਜਿਹੜੇ ਰੱਦ ਹੋ ਰਹੇ ਨੇ ਜਾਂ ਫਿਰ ਨਵੇਂ licence ਬਣਾਉਣ ਦੇ ਵਿੱਚ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।